ਦੁਰਯੋਧਨਾ, ਤੂੰ ਵੀ ਪਰਜਾ ਵਿੱਚ ਜਾ ਤੇ ਕੋਈ ਗੁਣੀ ਬੰਦਾ ਲੱਭ ਕੇ ਲਿਆ ਜਿਹਦੇ ਚ ਗੁਣ ਹੀ ਗੁਣ। ਅਰਜੁਨ ਗਿਆ ਔਗਣਾਂ ਵਾਲਾ, ਵੀ ਜਿਹਦੇ ਚ ਕਮੀਆਂ ਹੀ ਕਮੀਆਂ ਨੇ, ਉਹਨੂੰ ਇੱਕ ਵੀ ਨਾ ਲੱਭਿਆ, ਕੱਲਾ ਮੁੜ ਆਇਆ। ਭਗਵਾਨ ਕ੍ਰਿਸ਼ਨ ਕਹਿੰਦੇ, ਕੀ ਗੱਲ ਅਰਜੁਨ, ਤੈਨੂੰ ਕੋਈ ਮਾੜਾ ਬੰਦਾ ਨਹੀਂ ਮਿਲਿਆ? ਕਹਿੰਦੇ ਜੀ, ਕਿਸੇ 'ਚ ਕੋਈ ਗੁਣ, ਕਿਸੇ 'ਚ ਕੋਈ ਗੁਣ। ਹੁਣ ਮੈਂ ਵਾਜਾ ਵਜਾਉਣਾ, ਕੀਰਤਨ ਕਰਦਾ, ਮੇਰੇ 'ਚ ਆਹ ਗੁਣ ਹੈ, ਮੈਥੋਂ ਤੁਹਾਡੇ ਵਾਂਗੂ ਕਹੀ ਨਹੀਂ ਚੱਲਦੀ ਖੇਤਾਂ 'ਚ, ਨੱਕੇ ਨਹੀਂ ਮੋੜੇ। ਜਿਹੜਾ ਤੁਹਾਡੇ 'ਚ ਗੁਣ ਹੈ, ਉਹ ਮੇਰੇ 'ਚ ਨਹੀਂ, ਠੀਕ ਹੈ ਨਾ? ਹੁਣ ਆਹ ਮਰਦੰਗ ਵਜਾਉਂਦਾ ਹੈ, ਇਹ ਤੁਹਾਡੇ 'ਚ ਨਹੀਂ, ਤੁਹਾਡੇ ਵਾਲਾ ਗੁਣ ਇਹ 'ਚ ਨਹੀਂ, ਠੀਕ ਹੈ ਨਾ? ਤੋ ਇਸ ਕਰਕੇ ਹਰੇਕ ਬੰਦਾ ਰੱਬ ਦਾ ਬਣਾਇਆ ਯੂਨੀਕ ਹੈ। ਹਰ ਬੰਦੇ ਵਿੱਚ ਗੁਣ ਵੀ ਹੁੰਦੇ ਆ ਤੇ ਔਗਣ ਵੀ ਹੁੰਦੇ ਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਪਰ ਮਹਾਰਾਜ ਨੇ ਸਾਨੂੰ ਨਜ਼ਰੀਆ ਦਿੱਤਾ, ਤੂੰ ਗੁਣ ਚੱਕ ਲੈ, ਔਗਣ ਛੱਡ ਦੇ। ਹੁਣ ਦੁਰਯੋਧਨ ਆ ਗਿਆ ਵਾਪਸ, ਉਹ ਵੀ ਖਾਲੀ। ਭਗਵਾਨ ਕਹਿੰਦੇ, ਤੈਨੂੰ ਕੋਈ ਪਿੰਡ 'ਚ ਗੁਣੀ ਬੰਦਾ ਹੀ ਨਹੀਂ ਲੱਭਿਆ? ਕਹਿੰਦੇ ਜੀ, ਸਾਰਿਆਂ 'ਚ ਹੀ ਕਮੀਆਂ ਹੀ ਲੱਭੀਆਂ ਮੈਨੂੰ, ਉਹ 'ਚ ਵੀ ਕਮੀ, ਉਹ 'ਚ ਵੀ ਕਮੀ। ਬਸ ਗੱਲ ਇੰਨੀ ਕੁ ਹੈ, ਗਲਾਸ 'ਚ ਅੱਧਾ ਪਾਣੀ ਹੈ, ਕਿਸੇ ਨੂੰ ਤਾਂ ਦੀਂਹਦਾ ਹੈ ਵੀ ਗਲਾਸ ਅੱਧਾ ਹੈ, ਅੱਧਾ ਖਾਲੀ ਦੀਂਹਦਾ ਹੈ, ਤੇ ਕਿਸੇ ਨੂੰ ਅੱਧਾ ਭਰਿਆ ਦੀਂਹਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਨਜ਼ਰੀਏ ਦਾ ਹੀ ਫਰਕ ਹੈ। ਗਲਾਸ 'ਚ ਅੱਧਾ ਕੁ ਪਾਣੀ ਹੈ, ਕੋਈ ਤਾਂ ਕਹਿੰਦਾ ਅੱਧਾ ਖਾਲੀ ਹੈ ਤੇ ਕੋਈ ਕਹਿੰਦਾ ਅੱਧਾ ਭਰਿਆ। ਆਹ ਨਜ਼ਰੀਆ ਹੈ। ਮਾਲਕ ਕਿਰਪਾ ਕਰੇ, ਸਾਨੂੰ ਗੁਣ ਵੇਖਣੇ ਆ ਜਾਣ ਦੁਨੀਆ 'ਚ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਤੇ ਗੁਰੂ ਗੋਬਿੰਦ ਸਿੰਘ ਜੀ ਨਾਲ ਆਹੀ ਵੈਰ ਸੀ ਹਕੂਮਤਾਂ ਦਾ ਕਿ ਮਹਾਰਾਜ ਹੱਕ ਸੱਚ ਤੇ ਖੜਦੇ ਸੀ। ਦੁੱਖ।